ਦੋਸਤੋ, ਅੱਜ ਡਰੈਗਨ ਦੀ ਗੱਲ ਕਰਦੇ ਹਾਂ। ਜਿਹੜਾ dragon fruit ਆਪਣੇ ਪੰਜਾਬ ਵਿੱਚ ਬਹੁਤ ਮਸ਼ਹੂਰ ਗਿਣਿਆ ਗਿਆ ਹੈਗਾ, ਠੀਕ ਹੈ। ਤੇ ਅੱਜ ਪਿੰਡ ਚੰਨੂਵਾਲਾ, ਜ਼ਿਲ੍ਹਾ ਮੋਗਾ, ਉੱਥੋਂ ਦੇ ਕਿਸਾਨ ਤਰਸੇਮ ਸਿੰਘ ਜੀ ਸਾਨੂੰ ਮਿਲੇ ਆ। ਤੇ ਅਸੀਂ ਜਦੋਂ ਇਹ ਮਿਲੇ, ਇਹਨਾਂ ਦਾ ਜਿਹੜਾ ਪਲਾਂਟ ਹੈ ਇਹਨਾਂ ਦਾ ਇਹ ਡਰੈਗਨ ਵਾਲਾ, ਉਹ ਦੇਖਿਆ ਸੀ ਤੇ ਨਾਲ ਇਹ ਨਰਸਰੀ ਵੀ ਤਿਆਰ ਕਰਦੇ ਆ। ਇਹ ਇਹਨਾਂ ਨੂੰ ਕਿਵੇਂ ਸ਼ੌਕ ਪਿਆ, ਉਹਦੇ ਬਾਰੇ ਆਪਾਂ ਸਾਰੀ ਕਹਾਣੀ ਹੈ ਜਿਹੜੀ ਉਹ ਬਾਈ ਤਰਸੇਮ ਜੀ ਕੋਲ ਉਹਨਾਂ ਤੋਂ ਸੁਣਾਂਗੇ। ਤਰਸੇਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਚੈਨਲ ਨੂੰ ਮੇਰੀ ਸ਼ੁਭ ਕਾਮਨਾਏਂ। ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ।
ਤੇ ਤਰਸੇਮ ਜੀ, ਤੁਸੀਂ ਆਪਣੇ ਦੇਖਣ ਵਾਲੇ ਸਾਥੀਆਂ ਨੂੰ, ਸਰੋਤਿਆਂ ਨੂੰ ਇਹ ਦੱਸੋ ਕਿ ਜਿਹੜਾ ਡਰੈਗਨ ਹੈ, ਤੁਸੀਂ ਇਹ ਕਦੋਂ ਤੋਂ ਇੱਥੇ ਲਾ ਰਹੇ ਹੈਗੇ ਆ ਜਾਂ ਕਿਵੇਂ ਸ਼ੌਂਕ ਪਿਆ, ਇੱਧਰ ਕਿਵੇਂ ਮੁੜੇ?
ਵੀਰੇ, ਮੇਰਾ ਇਹ ਸ਼ੌਂਕ ਤਾਂ ਅਸਲ 'ਚ ਉਦੋਂ ਆਪਣੇ ਪੰਜਾਬ ਦੇ ਵਿੱਚ ਤਾਂ ਇਸ ਦਾ ਕੋਈ ਆਪਾਂ ਨਾਮ ਅਜੇ ਸੁਣਿਆ ਵੀ ਨਹੀਂ ਸੀਗਾ। ਮੈਨੂੰ ਤਾਂ YouTube 'ਤੇ ਇਹਦੇ ਬਾਰੇ ਮੈਂ ਜਾਣਕਾਰੀ ਇਕੱਠੀ ਕੀਤੀ। ਮੇਰੇ ਸ਼ੌਂਕ ਹੀ ਕੁਛ ਵੱਖਰੇ ਆ, ਜਿਹਦੇ ਕਰਕੇ ਮੈਂ ਪਹਿਲਾਂ ਚੰਦਨ ਦਾ ਲਾਉਣ ਦਾ ਵਿਚਾਰ ਕਰਦਾ ਸੀ। ਫਿਰ ਚੰਦਨ ਦੀ ਖੇਤੀ ਦਾ ਜਿਹੜਾ ਉਹ ਆਪਾਂ ਨੂੰ ਲੌਂਗ ਟਾਈਮ ਇੰਤਜ਼ਾਰ ਕਰਨਾ ਪੈਂਦਾ। ਇਸ ਕਰਕੇ ਫਿਰ ਮੈਂ ਇਹ dragon fruit ਬਾਰੇ ਸੋਚਿਆ, dragon fruit ਦੀ ਸਰਚ ਕੀਤੀ। ਫਿਰ ਮੈਂ ਗੁਜਰਾਤ ਵੀ ਜਾ ਕੇ ਆਇਆ ਤਾਂ ਸੈਮੀਨਾਰ ਵੀ ਦੇਖੇ ਸੀਗੇ। ਉਦੋਂ ਆਪਣੇ ਪੰਜਾਬ ਦੇ ਵਿੱਚ ਤਾਂ ਇਹਦੀ ਖੇਤੀ ਅਜੇ ਹੋ ਹੀ ਨਹੀਂ ਸੀ ਰਹੀ। ਫਿਰ ਮੈਂ ਇਹ ਬੂਟੇ ਸਾਰੇ ਇੰਪੋਰਟ ਕਰਵਾਏ ਬਾਹਰਲੇ ਕੰਟਰੀ ਤੋਂ। ਫਿਰ ਇਹਦੀ ਮੈਂ ਸਰਚ ਕਰ ਕਰਕੇ ਇਹਦੀ ਜਾਣਕਾਰੀ ਲੈ ਕੇ ਫਿਰ ਆਪਾਂ ਸਾਰਾ ਇਹ ਫਾਰਮ ਸ਼ੁਰੂ ਕੀਤਾ।
ਅੱਛਾ, ਇਹ ਜਿਹੜਾ ਡਰੈਗਨ ਹੈ ਤੁਸੀਂ ਕਿੰਨੀ ਜਗ੍ਹਾ ਵਿੱਚ ਲਾਇਆ ਤੇ ਕਿਹੜੀ ਕੁਆਲਿਟੀ ਲਾਈ ਹੈ?
ਆਪਣੇ ਕੋਲੇ ਵੀਰੇ ਇਹ ਜਿਹੜੇ ਮੇਰੇ ਕੋਲੇ ਇਸ ਵਕਤ 3 ਕਨਾਲ ਦੇ ਵਿੱਚ ਫਰੂਟ ਲੱਗਾ ਹੋਇਆ ਤੇ ਮੇਰੇ ਕੋਲੇ ਅਮਰੀਕਨ ਪਿੰਕ ਬਿਊਟੀ ਆ। ਆਪਣੇ ਜਿਹੜਾ ਜਿਹੜਾ ਫਰੂਟ ਆਪਣੇ ਕੋਲ ਲੱਗਾ, ਇਹਦੀ ਕਿਸੇ ਵੀ ਫਾਰਮ ਤੇ ਜਾਓਗੇ ਇੰਨੀ ਮਿਠਾਸ ਕਿਤੇ ਤੋਂ ਨਹੀਂ ਮਿਲਣੀ। ਬਾਕੀ ਮੇਰੇ ਕੋਲੇ ਵੀਰੇ ਇਹ ਔਰਗੈਨਿਕ ਆ, ਪਿਓਰ ਔਰਗੈਨਿਕ ਆ ਇਹ।
ਅੱਛਾ ਜੀ, ਪਿਓਰ ਆਰਗੈਨਿਕ। ਤੁਸੀਂ ਇਹਨੂੰ ਜਿਹੜਾ ਡਰੈਗਨ ਹੈ ਇਹ ਪਲਾਂਟ, ਤੁਸੀਂ ਇਹ ਜਿਹੜਾ ਫਾਰਮ ਹੈ ਇਹ ਕਿੰਨਾ ਚਿਰ ਹੋ ਗਿਆ ਤਿਆਰ ਕੀਤੇ ਨੂੰ, ਜਿਹੜਾ ਡਰੈਗਨ ਲੱਗੇ ਨੂੰ?
ਆਪਣਾ 2018 ਦੇ ਅਪ੍ਰੈਲ ਮਹੀਨੇ ਦਾ ਲੱਗਾ ਹੋਇਆ ਜੀ।
ਇਹਦਾ ਫਲ ਆਉਣ ਲੱਗ ਗਿਆ ਜੀ?
ਨਹੀਂ ਵੀਰੇ, ਅਸੀਂ ਤਾਂ 4 ਵਾਰੀ ਇਹਦਾ ਮੰਡੀਕਰਨ ਕਰ ਚੁੱਕੇ ਹਾਂ ਇਹ ਤੋਂ ਪਹਿਲਾਂ।
ਅੱਛਾ, ਤੇ ਕੀ ਮਤਲਬ ਵੀ ਕੁਆਲਿਟੀ ਦੇ ਹਿਸਾਬ ਨਾਲ ਕੀ ਰੇਟ ਲੱਗਿਆ ਇਹਦਾ?
ਹਾਂ ਵੀਰੇ, ਮੇਰੇ ਕੋਲੋਂ ਤਾਂ ਇਹ ਅਸਲੀਅਤ ਤਾਂ ਇਹ ਆ ਵੀ ਪੂਰਾ ਹੀ ਨਹੀਂ ਹੋ ਰਿਹਾ, ਕਿਉਂਕਿ ਇੱਕ ਤਾਂ ਔਰਗੈਨਿਕ ਹੈ, ਇੱਕ ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚੋਂ ਲਓਗੇ ਉਹਦੀ ਮਿਠਾਸ ਨਹੀਂ ਆਉਂਦੀ ਜਮਾਂ ਹੀ। ਆਪਣਾ ਫਰੂਟ ਬਹੁਤ ਜ਼ਿਆਦਾ ਮਿੱਠਾ ਹੈ, ਜਿੰਨਾ ਵੀ ਕਹਿ ਦਈਏ।
ਅੱਛਾ, ਦੂਸਰਾ ਇਹਨੂੰ ਜੇ ਤੁਸੀਂ ਕਹਿੰਦੇ ਆ ਵੀ ਮੈਂ ਪਹਿਲਾਂ ਵੀ ਗੱਲਾਂ ਸੁਣੀਆਂ ਤੁਹਾਡੀਆਂ, ਤੁਸੀਂ ਆਰਗੈਨਿਕ ਖਾਦ ਜ਼ਿਆਦਾ ਵਰਤਦੇ ਆ, ਤੁਸੀਂ ਜ਼ਹਿਰ ਤਾਂ ਵਰਤਦੇ ਨਹੀਂ ਗੇ।
ਹਾਂਜੀ, ਨਾ ਨਾ ਵੀਰੇ, ਜ਼ਹਿਰ ਤਾਂ ਮੈਂ 1% ਵੀ ਜ਼ਹਿਰ ਨਹੀਂ ਹੋਊਗੀ ਆਪਣੇ।
ਤੇ ਫਿਰ ਆਰਗੈਨਿਕ ਖਾਦ 'ਚ ਕੀ ਕੀ ਵਰਤਦੇ ਆ ਇਹ?
ਵੀਰੇ ਬਹੁਤ ਕੁਛ ਬਣ ਜਾਂਦਾ ਜੇ ਆਪਾਂ ਸਰਚ ਮਾਰ ਕੇ YouTube 'ਤੇ ਵੀ। ਅੱਜ ਕੱਲ੍ਹ ਤਾਂ, ਅੱਗੇ ਤਾਂ ਪਹਿਲਾਂ ਤਾਂ ਹੁੰਦਾ ਸੀਗਾ ਵੀ ਪਤਾ ਨਹੀਂ ਸੀ ਲੱਗਦਾ, ਹੁਣ ਤਾਂ YouTube 'ਤੇ ਬਹੁਤ ਕੁਛ ਆਪਾਂ ਨੂੰ ਮਿਲ ਜਾਂਦਾ। ਮੋਬਾਇਲ ਆਪਾਂ ਜੇ ਸਹੀ ਵਰਤੋਂ ਕਰੀਏ ਤਾਂ ਉਹਦੇ 'ਤੇ ਬਹੁਤ ਕੁਛ ਪਿਆ, ਜਿਵੇਂ ਗੋਬਰ ਦਾ ਹੋ ਜਾਂਦਾ, ਖੱਟੀ ਲੱਸੀ ਦਾ ਹੋ ਜਾਂਦਾ, ਪਾਥੀਆਂ ਦਾ ਘੋਲ ਬਣ ਜਾਂਦਾ ਹੈ ਨਾ।
ਹੋਰ
ਜਿਵੇਂ ਆਪਾਂ ਹੁਣ ਖੇਤ ਦੇ ਵਿੱਚ ਕਿੱਲੇ ਦੇ ਵਿੱਚ 2-3 ਟਰਾਲੀਆਂ ਰੂੜੀ ਦੀ ਖਾਦ ਪਾ ਦਿੰਦੇ ਆਪਾਂ, ਉਹਦੀ ਕੋਈ ਜ਼ਰੂਰਤ ਨਹੀਂ ਹੈ। 30 ਕਿਲੋ ਗੋਬਰ ਹੀ ਤੁਹਾਡੇ ਵਾਸਤੇ ਇੱਕ ਕਿੱਲੇ ਨੂੰ ਬਹੁਤ ਹੈ, ਲੇਕਿਨ ਉਹਦਾ ਆਪਾਂ ਨੂੰ ਪਤਾ ਹੋਣਾ ਚਾਹੀਦਾ, ਤਰੀਕਾ ਵਰਤਣ ਦਾ ਪਤਾ ਹੋਣਾ ਚਾਹੀਦਾ।
ਅੱਛਾ, ਜਿਵੇਂ ਜੜ 'ਚ ਜੇ ਫੰਗਸ ਪੈਂਦੀ ਜਾਂ ਕੀੜਾ ਪੈਂਦਾ, ਉਦੋਂ ਰੋਕਥਾਮ ਲਈ ਕੀ ਕਰਦੇ ਹੋ ਤੁਸੀਂ?
ਉਹਦੇ ਵਾਸਤੇ ਫਟਕੜੀ ਦਾ ਘੋਲ ਵੀ ਬਹੁਤ ਫਾਇਦੇਮੰਦ ਹੈ, ਕਲੀ ਵੀ ਬਹੁਤ ਵਧੀਆ ਚੀਜ਼ ਹੈ, ਜਾਂ ਤੁਸੀਂ ਖੱਟੀ ਲੱਸੀ ਵੱਧ ਤੋਂ ਵੱਧ ਪੁਰਾਣੀ ਵਰਤ ਸਕਦੇ ਹੋ।
ਹਾਂਜੀ। ਤੇ ਐਸੇ ਜਿਹੜਾ ਜਦੋਂ dragon fruit ਲੱਗ ਜਾਂਦਾ, ਉਹਦਾ ਤੋੜਨ ਦਾ ਕੀ ਤਰੀਕਾ ਤੁਹਾਡਾ ਜੀ?
ਤੋੜਨ ਦਾ ਤਰੀਕਾ ਵੀਰੇ, ਜਿਵੇਂ ਜੂਨ ਜੁਲਾਈ ਦੇ ਵਿੱਚ ਜੇ ਬਾਰਿਸ਼ਾਂ ਥੋੜ੍ਹੀਆਂ ਅਗੇਤੀਆਂ ਆ ਗਈਆਂ ਤਾਂ ਫਰੂਟ ਆ ਜਿਹੜਾ ਅਗੇਤਾ ਚੱਲ ਪੈਂਦਾ। ਉਸ ਤੋਂ ਬਾਅਦ ਇਹਦਾ ਬਡਸ ਆਉਣ ਲੱਗ ਜਾਂਦੇ, ਬਡ ਤੋਂ ਬਾਅਦ ਤਕਰੀਬਨ 35 ਕੁ ਦਿਨ ਦਾ ਪ੍ਰੋਸੈਸ ਹੁੰਦਾ ਫਰੂਟ ਦਾ ਇਹਦਾ। ਉਸ ਤੋਂ ਬਾਅਦ ਇਹ ਫਰੂਟ ਪੱਕ ਜਾਂਦਾ ਤਕਰੀਬਨ 35 ਕੁ ਦਿਨ ਲੈ ਕੇ।
ਨਹੀਂ, ਤੋੜਦੇ ਕਿਵੇਂ ਹੋ? ਕਾਹੇ ਤੇ ਜੰਤਰ ਨਾਲ ਤੋੜਦੇ ਹੋ ਜਾਂ ਹੱਥ ਨਾਲ ਹੀ ਤੋੜ ਦਿੰਦੇ ਹੋ?
ਨਹੀਂ ਵੈਸੇ ਕਟਰ ਹੀ ਹੁੰਦੇ ਆ, ਕਟਰ ਨਾਲ ਹੀ ਕੱਟਿਆ ਜਾਂਦਾ, ਕਿਉਂਕਿ ਇਹਦੇ ਨਾਲ ਕੰਡੇ ਲੱਗੇ ਹੁੰਦੇ ਜ਼ਿਆਦਾ, ਜਾਂ ਤੁਹਾਨੂੰ ਦਸਤਾਨੇ ਵਗੈਰਾ ਚੜਾਉਣੇ ਪੈਣਗੇ ਇਹਦੇ ਵਾਸਤੇ।
ਚੜਾ ਕੇ। ਅੱਛਾ, ਇਹਦਾ ਕੋਈ ਜੂਸ ਵਗੈਰਾ ਬਣਾਉਣੇ ਹੋ ਜਾਂ ਸਿੱਧਾ ਖਾਣ ਖਾਣ ਲਈ ਵਰਤਿਆ ਜਾਂਦਾ ਇਹਦਾ ਕੀ?
ਵੀਰੇ ਆਪਣੇ ਆਪ ਜਿਹੜਾ ਤਾਂ ਹੈਗਾ ਬਾਜ਼ਾਰਾਂ ਦੇ ਵਿੱਚ ਫਰੂਟ ਆ, ਉਹ ਤਾਂ ਤਕਰੀਬਨ ਤੁਸੀਂ ਜਾਂ ਨੂਨ ਲਾਓਗੇ ਜਾਂ ਨਿੰਬੂ ਲਾਓਗੇ ਫਿਰ ਤੁਹਾਨੂੰ ਟੇਸਟ ਆਊਗਾ ਕੁਛ, ਲੇਕਿਨ ਸਾਡਾ ਫਰੂਟ ਆ ਜਿਹੜਾ, ਇਹਦੇ 'ਤੇ ਪੂਰੀ ਮਿਠਾਸ ਪਹਿਲਾਂ ਹੀ ਆਊਗੀ ਤੁਹਾਨੂੰ। ਇਹ ਨਹੀਂ ਹੋਊਗਾ ਵੀ ਯਾਰ ਇਹ ਖਾਧਾ ਨਹੀਂ ਜਾਂਦਾ ਗਾ, ਇੱਕ ਫਰੂਟ ਖਾ ਕੇ ਵੀ ਦੂਸਰਾ ਨਾਲ ਦੇ ਨਾਲ ਤੁਸੀਂ ਖਾਣ ਨੂੰ ਤਿਆਰ ਹੋਵੋਗੇ।
ਅੱਛਾ ਦੋਸਤੋ, ਇਸ ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਇੱਕ ਨਾਲ ਤੁਸੀਂ ਨਾ ਹੋਰ ਜਿਵੇਂ ਆਪਣਾ ਨਰਸਰੀ ਵੀ ਇਹਦੀ ਤਿਆਰ ਕਰਦੇ ਹੋ ਹਨਾ, ਉਹ ਕਿਵੇਂ ਤਿਆਰ ਕਰਦੇ ਹੋ?
ਨਰਸਰੀ ਕਰਦਿਆਂ ਨੂੰ ਵੀ ਆਪਾਂ ਨੂੰ ਵੀਰੇ 3 ਸਾਲ ਹੋ ਗਏ ਆ। ਆਪਣੇ ਫਰੂਟ ਦੀ ਵੀ ਫੁੱਲ ਗਾਰੰਟੀ ਹੋਊਗੀ। ਪਹਿਲੇ ਤੁਸੀਂ ਇਹ ਮੈਂ ਆਪਦੇ ਫਾਰਮ ਦੇ ਉੱਤੇ ਤਾਂ 8-9 ਮਹੀਨਿਆਂ ਦੇ ਬੂਟੇ ਤੋਂ ਵੀ ਫਰੂਟ ਲੈ ਚੁੱਕਾ, ਲੇਕਿਨ ਫਿਰ ਵੀ ਮੈਂ ਇਹ ਕਹਿੰਦਾ ਹੁੰਦਾ ਵੀ 1.5 ਸਾਲ ਤੋਂ ਫਰੂਟ ਆਊਗਾ। ਪੂਰਾ ਮਦਰ ਪਲਾਂਟ ਆਪਣਾ ਤਿਆਰ ਕੀਤਾ ਹੁੰਦਾ, ਉੱਦਾਂ ਨਹੀਂ ਫਾਰਮੈਲਟੀਆਂ ਨਹੀਂ ਹੋਣਗੀਆਂ।
ਜੇ ਮੰਨ ਲਾ ਕੋਈ ਫਰੂਟ ਆਹ ਜਿਹੜਾ ਆਪਣਾ ਲੈਣਾ ਚਾਹੁੰਦਾ ਇਹ ਹਨਾ ਪੌਦਾ, ਤੇ ਇੱਥੋਂ ਮਤਲਬ ਵੀ ਕੋਈ ਤੁਹਾਡੇ ਨਾਲ ਸੰਪਰਕ ਕਰ ਸਕਦਾ, ਉਹਦੇ ਵਾਸਤੇ ਨੰਬਰ ਬੋਲ ਦਿਓ।
ਹਾਂਜੀ, ਹਾਂ, ਸੰਪਰਕ ਕਰ ਸਕਦਾ। ਮੇਰੇ ਕੋਲ ਜਿਹੜੀ ਨਰਸਰੀ ਇਹਦੀ ਅਵੇਲੇਬਲ ਹੈ। ਮੇਰਾ ਫੋਨ ਨੰਬਰ ਹੈਗਾ ਜੀ 7267900013। ਦੁਬਾਰਾ ਫੇਰ ਬੋਲ ਦਿੰਦਾ, 7267900013।
ਅੱਛਾ, ਤੁਹਾਡੇ ਪਿੰਡ ਵਿੱਚ, ਚੰਨੂ ਵਾਲਾ ਪਿੰਡ ਵਿੱਚ, ਜੋ ਬਾਘੇ ਪੁਰਾਣੇ ਦੇ ਨੇੜੇ ਹੈ ਹਨਾ, ਤਾਂ ਇਹਦੇ ਹੋਰ ਵੀ ਆਪਣੇ ਕਿਸਾਨ ਇੱਧਰ ਲਾ ਰਹੇ ਆ ਕੋਈ ਡਰੈਗਨ ਦਾ ਕਿ ਨਹੀਂ ਕੋਈ ਕਰ ਰਹੇ?
ਹਾਂਜੀ ਵੀਰੇ, ਨਾਰਮਲੀ ਲਾ ਰਹੇ ਆ। ਇਹਦਾ ਜਿਹੜਾ ਇਨਵੈਸਟਮੈਂਟ ਦਾ ਖਰਚਾ ਉਹ ਜ਼ਿਆਦਾ ਹੋਣ ਕਰਕੇ ਬਹੁਤ ਘੱਟ ਕਿਸਾਨ ਇਸ ਵੱਲ ਨੂੰ ਆਉਂਦੇ ਆ, ਤੇ ਲੇਕਿਨ ਜਿਹੜੇ ਲਾ ਰਹੇ ਆ ਉਹ ਆਪਦੇ ਘਰ ਵਾਸਤੇ ਫਰੂਟ ਲਾ ਰਹੇ ਆ, ਠੀਕ ਹੈ ਨਾ ਜੀ।
ਅੱਛਾ, ਵੈਸੇ ਚਲੋ ਅੱਜ ਆਪਾਂ ਇੱਥੇ ਇਕੱਠੇ ਹੋਏ ਤਾਂ ਬਜ਼ੁਰਗ ਵੀ ਸਾਡੇ ਨਾਲ ਹੈਗੇ ਆ।
ਹਾਂਜੀ।
ਸਤਿ ਸ੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੈਂ ਸੁਣਿਆ ਤੁਸੀਂ ਵੀ ਬਹੁਤ ਤਰ੍ਹਾਂ ਦੇ ਬੂਟੇ ਲਾਏ ਹੋਏ ਜੀ।
ਹਾਂਜੀ, ਬੂਟੇ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬੂਟੇ ਬਹੁਤ ਤਰ੍ਹਾਂ ਦੇ ਲਾਏ ਆ ਜੀ, ਨਿੰਬੂ ਹੈ, ਮਾਲਟੇ ਹੈ, ਸੰਤਰੇ ਹੈ ਤੇ ਹੋਰ ਅਮਰੂਦ ਹੈ।
ਮਤਲਬ ਵੀ ਘਰ ਵਾਸਤੇ ਬਹੁਤ ਤਰ੍ਹਾਂ ਦੇ ਬੂਟੇ ਲਾਏ।
ਹਾਂ, ਘਰ ਦੇ ਵਾਸਤੇ, ਹਾਂਜੀ।
ਕਿੰਨੀ ਕੁ ਜਗ੍ਹਾ ਚ ਲਾਏ ਹੋਏ ਜੀ?
ਉਹ ਹੋਣਗੇ ਜੀ ਕੋਈ ਕਨਾਲ ਥਾਂ ਦੇ ਵਿੱਚ।
ਨਾਲ ਉਹਦੇ ਵਿੱਚ ਹੀ ਸਬਜ਼ੀ ਲਾ ਲੈਂਦੇ?
ਹਾਂ, ਵਿੱਚ ਸਬਜ਼ੀ ਲਾ ਲੈਂਦੇ ਸਾਨੂੰ।
ਅੱਛਾ, ਤੇ ਹੋਰ ਹੱਥ ਤੁਹਾਡਾ ਨਾਮ ਬੋਲ ਦਿਓ ਜੀ ਮਾੜਾ ਜਿਹਾ।
ਹਾਂ, ਬੂਟਾ ਸਿੰਘ ਨਾਮ ਆ ਜੀ ਮੇਰਾ, ਭਾਈ ਕੀ ਸਮਾਧ।
ਅੱਛਾ, ਸਮਾਧ ਭਾਈ ਕੀ ਨਾਲ ਹੀ ਹੈ?
ਹਾਂਜੀ।
ਪਿੰਡ ਚੰਨੂ ਵਾਲਾ ਤੇ ਸਮਾਧ ਭਾਈ ਦੇ
ਹਾਂ
ਹਾਂ,
ਵਿਚਾਲੇ ਇਹਨਾਂ ਦਾ ਪਿੰਡ ਹੈ।
ਹਾਂ, ਵਿਚਾਲੇ ਕੋਠੇ ਵੱਜਦੇ
ਵਿੱਚ, ਹਾਂਜੀ।
ਦੋਸਤੋ, ਬਾਈ ਤਰਸੇਮ ਸਿੰਘ ਜੀ ਤੇ ਭਾਈ ਬੂਟਾ ਸਿੰਘ ਜੀ, ਬੂਟਾ ਭਾਈ ਕਾ ਵੱਜਦੇ ਇਹ।
ਜੀ।
ਅੱਛਾ, ਇਹ ਵਧੀਆ ਜਿਵੇਂ ਇਹ ਕਨਾਲ ਕਨਾਲ ਚ ਆਪਦਾ ਫਲ ਫਰੂਟ ਲਾਈ ਜਾਂਦੇ ਆ। ਬੂਟਾ ਸਿੰਘ ਜੀ ਤਾਂ ਇੱਕ ਡਰੈਗਨ ਦਾ ਸਪੈਸ਼ਲ ਫਾਰਮ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਬਾਈ ਰਜਿੰਦਰਪਾਲ ਜੀ ਨੂੰ, ਉਹ ਇਹ ਪਲਾਂਟ ਦਿਖਾ ਦੇਵੇ। ਤਾਂ ਇਹਨਾਂ ਦੀ ਮਿਹਨਤ ਹੈ ਇਹ। ਤਾਂ ਵੇਖੋ, ਨਰਸਰੀ ਵੀ ਤਿਆਰ ਕਰੀ ਜਾਂਦੇ ਆ, ਇਹਨਾਂ ਦਾ ਸ਼ੋਰੂਮ ਵੀ ਹੈਗਾ ਨਾਲ ਇਹ ਆਹ ਕੀ ਕਹਾਂਗੇ ਫਰਨੀਚਰ ਦਾ।
ਫਰਨੀਚਰ ਦਾ ਕੰਮ ਹੈ ਜੀ ਆਪਣਾ, ਆਰੇ ਦਾ ਪੂਰਾ ਕਾਰੋਬਾਰ ਆ ਜੀ ਆਪਣੇ ਕੋਲੇ।
ਮਤਲਬ ਵੀ ਇਹਨਾਂ ਕੋਲੇ ਇੰਨਾ ਕੰਮ ਹੁੰਦੇ ਹੋਏ ਵੀ ਇਧਰੋਂ ਵੀ ਇਕੱਲਾ ਆਏ ਨਹੀਂ ਵੀ dragon fruit ਹੈ, ਨਾਲ ਚੀਕੂ, ਆੜੂ, ਸਾਰੇ ਅਨਾਰ ਨੂਰ ਐਰਾ ਵਗੈਰਾ ਸਾਰੇ ਮਤਲਬ ਵੀ ਪਲਾਂਟ ਵੀ ਲਾਏ ਹੋਏ ਤੇ ਇਹਦੇ ਵਿੱਚ ਸਬਜ਼ੀਆਂ ਵੀ ਲਾਈਆਂ ਹੋਈਆਂ ਇਹਨਾਂ ਨੇ। ਤਾਂ ਤਰਸੇਮ ਜੀ, ਜੇ ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ ਹੋ ਤਾਂ ਹਾਂ।
ਵੀਰੇ, ਮੈਂ ਤਾਂ ਲੋਕਾਂ ਨੂੰ ਸੁਨੇਹਾ ਇਹੀ ਦੇਵਾਂਗਾ ਵੀ ਵੱਧ ਤੋਂ ਵੱਧ ਔਰਗੈਨਿਕ ਖੇਤੀ ਵੱਲ ਤੁਸੀਂ ਤਰਜੀਹ ਦਿਓ, ਰੇਹਾਂ ਸਪਰੇਆਂ ਨਾ ਖਾਓ, ਜ਼ਹਿਰ ਨੂੰ ਆਪਦੀ ਜ਼ਿੰਦਗੀ ਦੇ ਵਿੱਚ ਤੋਂ ਕੱਢੋ, ਆਪਦੀ ਚੰਗੀ ਜ਼ਿੰਦਗੀ ਜਿਓ।
ਵਾਤਾਵਰਨ ਪ੍ਰੇਮੀ, ਸਿਹਤ, ਸਮਾਜ ਦੀ ਸਿਹਤ, ਵਾਤਾਵਰਨ ਦੀ ਸਿਹਤ ਬਾਰੇ ਸੋਚਣ ਵਾਲੇ ਤਰਸੇਮ ਸਿੰਘ ਜੀ ਵਰਗੇ ਮਤਲਬ ਪਿੰਡਾਂ ਵਿੱਚੋਂ ਬਹੁਤ ਘੱਟ ਲੋਕ ਮਿਲਦੇ ਆ। ਤਾਂ ਜਿਹੜੀ ਅੱਜ ਇਹਨਾਂ ਨੇ ਕਹਾਣੀ ਦੱਸੀ ਆ, ਦੋਸਤੋ, ਇਸ ਕਹਾਣੀ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਹ ਮਤਲਬ ਇਹੋ ਜਿਹੇ ਸੋਚ ਵਾਲੇ ਕਿਸਾਨ ਵੀਰਾਂ ਦੀਆਂ ਜਿਹੜੀ ਆ ਜਿੰਨੀਆਂ ਸਾਥੋਂ ਵੀਡੀਓ ਬਣੀਆਂ, ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ, ਸ਼ੁਕਰੀਆ।